ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨਾ ਤੁਹਾਨੂੰ ਪਸ਼ੂਆਂ ਦੇ ਨਾਂ ਰੱਖੇ ਦਾ ਫਾਇਦਾ ਦਿਖਾਉਣੇ ਆ। ਤੇ ਆ ਆਪਾਂ ਝੋਟੀ ਦੀ ਚੋਣੀ ਆ ਧਾਰ, ਤੇ ਹੁਣ ਇਹਨੂੰ ਖੜੀ ਕਰਦੇ ਆ। ਰਾਣੋ, ਖੜੀ ਹੋ ਜਾ ਪੁੱਤ, ਚਲੋ ਖੜੇ ਹੋ ਜਾ ਖੜੇ। ਦੇਖੋ ਬਈ, ਇਹਨੂੰ ਆਪਾਂ ਰੋਜ਼ ਆਈ ਨਾਂ ਲੈ ਕੇ ਖੜੀ ਕਰਦੇ ਆ ਤੇ ਉਹਦੀ ਖੜੀ ਹੋ ਜਾਂਦੀ ਆ। ਤੇ ਇਸੇ ਤਰ੍ਹਾਂ ਆਪਾਂ ਹੁਣ ਆ ਇਹਦੀ ਕੱਟੀ ਆ, ਇਹਦੀ ਕੱਟੀ ਆਹ, ਤੇ ਇਹਦਾ ਨਾਂ ਰੱਖਿਆ ਲਾਡੋ, ਹਨਾ ਲਾਡੋ? ਬਈ ਇਹ ਹੁੰਦੀ ਹੈ ਇਹਨਾਂ ਨਾਲ ਪਿਆਰ ਮੁਹੱਬਤ। ਤੇ ਕਰਮ ਵਾਲੀਆਂ ਨੂੰ ਹਨਾ ਜਿੰਨਾ ਪਿਆਰ ਕਰੋ ਤੇ ਇਹ ਕਰਮ ਵਾਲੀਆਂ ਘਰ ਵੀ ਓਨਾ ਹੀ ਭਰ ਦਿੰਦੇ ਆ। ਤੇ ਚਲੋ ਬਈ, ਹੁਣ ਆਪਾਂ ਚੋ ਲਈਏ ਧਾਰ, ਕਿਉਂਕਿ ਠੰਡ ਬਹੁਤ ਆ ਤੇ ਸੁਨੇਹਾ ਅੰਦਰ ਕਰੀਏ। ਉਹ ਦੋ ਤਾਂ ਵਿਚਾਰੀਆਂ ਅੰਦਰ ਹੀ ਖੜੀਆਂ। ਤੇ ਇਹਦਾ ਨਾਂ ਹੈਗਾ ਬਰਕਤ। ਚਲੋ ਬਈ, ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ।